ਬੀਤੀ ਰਾਤ ਚੋਰਾਂ ਵੱਲੋਂ ਇੱਕ ਹਲਵਾਈ ਦੀ ਦੁਕਾਨ ਦੇ ਵਿੱਚ ਕੀਤੀ ਚੋਰੀ, ਨਗਦੀ ਅਤੇ ਹੋਰ ਸਮਾਨ ਵੀ ਹੋਇਆ ਚੋਰੀ। ਜਾਣਕਾਰੀ ਅਨੁਸਾਰ ਜੈਤੋ ਦੇ ਬਠਿੰਡਾ ਰੋਡ ਤੇ ਸਥਿਤ ਬਾਬਾ ਫਰੀਦ ਸਵੀਟਸ ਵਿਖੇ ਬੀਤੀ ਰਾਤ ਚੋਰਾਂ ਵੱਲੋਂ ਚੋਰੀ ਕਰ ਲਏ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਚੋਰਾਂ ਵੱਲੋਂ ਸ਼ਟਰਾਂ ਨੂੰ ਭੰਨ ਕੇ ਅਤੇ ਦੁਕਾਨ ਦੇ ਵਿੱਚ ਪਿਆ ਗੱਲਾ ਚੁੱਕ ਕੇ ਬਾਹਰ ਲਿਆਂਦਾ ਗਿਆ ਅਤੇ ਪੈਸੇ ਕੱਢ ਕੇ ਉਸ ਨੂੰ ਉੱਥੇ ਹੀ ਰੱਖ ਦਿੱਤਾ ਗਿਆ ਅਤੇ ਦੂਸਰੀ ਦੁਕਾਨ ਦੇ ਵਿੱਚੋਂ ਵੀ ਸਿਲੰਡਰਾਂ ਸਮੇਤ ਹੋਰ ਵੀ ਸਮਾਨ ਚੋਰੀ ਹੋਇਆ ਹੈ, ਜਿਹਦੇ ਚੱਲਦਿਆਂ ਜੈਤੋ ਥਾਣੇ ਦੇ ਏਐਸਆਈ ਗੁਰਮੀਤ ਸਿੰਘ ਮੌਕੇ ਤੇ ਪਹੁੰਚੇ ਅਤੇ ਉਹਨਾਂ ਵੱਲੋਂ ਪੂਰੀ ਛਾਣਬੀਣ ਕੀਤੀ ਜਾ ਰਹੀ ਹੈ। ਆਓ ਸੁਣਦੇ ਹਾਂ ਕੀ ਕਹਿਣਾ ਹੈ ਮਾਲਕ ਦਾ ਤੇ ਏਐਸਆਈ ਗੁਰਮੀਤ ਸਿੰਘ ਦਾ।
ਰਾਤ ਹੀ ਇੱਥੇ ਸੁਬਾਹ ਫੋਨ ਆਇਆ ਸਾਨੂੰ ਤਾਂ ਜੀ, ਕਹਿੰਦੇ ਵੀ ਤੁਹਾਡੇ ਸ਼ਟਰ ਚੱਕੇ ਹੋਏ ਆ ਦੋਨੇ ਦੁਕਾਨ ਦੇ।
ਹੂੰ ਹੂੰ
ਤੇ ਆ ਕੇ ਵੇਖਿਆ ਜੀ, ਇੱਧਰੋਂ ਗੱਲਾ ਤਾਂ ਆਪਣਾ ਗਲੀ 'ਚ ਪਿਆ ਸੀ, ਪੰਜ ਚਾਰ ਹਜ਼ਾਰ ਰੁਪਈਆ ਸੀ ਇਹਦੇ 'ਚ, ਉਹ ਲੈ ਗਏ। ਤੇ ਹਲੇ ਦੂਜੀ ਦੁਕਾਨ ਦਾ ਆਪਣਾ ਵੇਖਣਾ ਵੀ ਕੀ ਚੱਕਿਆ ਕੀ ਨਹੀਂ।
ਹੂੰ
ਉੱਧਰ ਜਿੱਧਰ ਬਣਾਉਂਦੇ ਆ ਉੱਧਰ ਕਾਫੀ ਸਮਾਨ ਪਿਆ ਹੁੰਦਾ ਆਪਣਾ, ਵੀ ਇੱਧਰ ਨਾਲੋਂ ਜ਼ਿਆਦਾ ਉੱਧਰ ਸਮਾਨ ਪਿਆ ਹੁੰਦਾ ਜੀ।
ਬਿਲਕੁਲ।
ਕੀ ਕੀ ਸਮਾਨ ਹੁੰਦਾ ਜੀ ਉਧਰ?
ਉੱਧਰ ਸਿਲੰਡਰ, ਖੰਡ, ਘਿਓ, ਜਾਣੀ ਜਿਹਦਾ ਅਮਾਊਂਟ ਜ਼ਿਆਦਾ ਹੁੰਦਾ।
ਮਤਲਬ ਜਿਹੜਾ ਤੁਸੀਂ ਤਿਆਰ ਸਮਾਨ ਕਰਦੇ ਹੋ, ਨਾਲ ਦੀ ਦੁਕਾਨ 'ਚ ਕਰਦੇ ਹੋ?
ਹਾਂ, ਭੱਠੀਆਂ ਵਗੈਰਾ।
ਨਹੀਂ, ਉਧਰ ਚੈੱਕ ਨਹੀਂ ਕੀਤਾ ਗਿਆ ਜਾਂ ਕੀ ਕਾਰਨ ਕੀ ਬਣਿਆ ਉਧਰ?
ਨਹੀਂ ਜੀ, ਚੈੱਕ ਬੜੇ ਸੀਗੇ ਅੰਦਰ ਤੇ ਬੜੇ ਤਾਂ ਹੋਣਗੇ ਹੀ, ਉਹ ਵੀ ਬੜੇ ਹੋਣਗੇ ਅੰਦਰ ਤਾਂ, ਪਰ ਸ- ਅਸੀਂ ਕਿਸੇ ਨੂੰ ਨਹੀਂ ਵਾੜਿਆ ਸੀਗਾ ਵੀ ਜਿੰਨਾ ਚਿਰ ਮੁਲਾਜ਼ਮ ਨਹੀਂ ਆਉਂਦੇ।
ਜੀ।
ਤੇ ਮੁਲਾਜ਼ਮਾਂ ਨੇ ਆ ਕੇ ਸ਼ਟਰ ਨੀਵਾਂ ਕਰਤਾ, ਹੁਣ ਤਾਂ ਵੜੇ ਹੀ ਨਹੀਂ ਜਾਂਦਾ ਅੰਦਰ।
ਠੀਕ ਹੈ ਜੀ।
ਪੁਲਿਸ ਆਈ ਹੈ, ਕੀ ਕਰੇ?
ਉਹ ਕਹਿ ਰਹੇ ਸੀ ਨੌ ਵਜੇ ਆ ਜਾਓ ਤੁਸੀਂ, ਦੇਖਦੇ ਆ ਵੀ ਕੀ ਬਣਦਾ। ਕਰੀ ਸ਼ਨਾਖਤ ਕਰਕੇ ਇੱਥੋਂ ਆ ਕੇ ਤੇ ਗੱਲਬਾਤ ਤਾਂ ਕੋਈ ਉਹਨਾਂ ਨੇ ਕੋਈ ਖਾਸ ਆਪਣੇ ਨਾਲ ਕਰੀ ਨਹੀਂ ਜੀ।
ਹੂੰ
ਕੋਈ ਸੀਸੀਟੀਵੀ ਕੈਮਰੇ ਵਗੈਰਾ ਵੀ ਲੱਗੇ ਹੋਏ ਦੁਕਾਨ ਦੇ ਵਿੱਚ?
ਨਹੀਂ, ਇੱਥੇ ਨਹੀਂ ਲੱਗੇ, ਨੇੜੇ ਵੀ ਨਹੀਂ ਲੱਗੇ ਆਪਣੇ ਇੱਥੇ। ਬਾਬੇ
ਤੁਹਾਨੂੰ ਕੋਈ ਕਿਸੇ ਤੇ ਸ਼ੱਕ ਸ਼ੁਬਾ?
ਹੁਣ ਕਿਤੇ ਕਹੀਏ ਜੀ, ਹੁਣ ਸ਼ੱਕ ਕਿਤੇ ਕਰਿਆ ਜਾਵੇ?
ਠੀਕ ਹੈ।
ਠੀਕ ਹੈ।
ਠੀਕ।
ਕੀ ਨਾਂ ਕੀ ਵੀਰੇ ਆਪਣਾ?
ਮੇਰਾ ਨਾਮ ਸੰਜੇ ਖਾਨ ਹੈ।
ਤੇ ਤੁਸੀਂ ਮਤਲਬ ਜਾ ਕੇ ਅਸੀਂ ਕੀ ਮੌਕੇ ਵਾਰਦਾਤ ਤੇ ਕੀ?
ਮੌਕੇ ਵਾਰਦਾਤ ਤੇ ਗਏ ਸੀ।
ਹਾਂਜੀ, ਇੱਕ ਨਾ ਸਵੇਰੇ ਟੈਲੀਫੋਨ ਆਇਆ ਸੀ ਵੀ ਦੋ ਇੱਕ ਦੁਕਾਨ ਦੇ ਦੋ ਸ਼ਟਰ ਟੁੱਟੇ ਆ। ਉੱਥੇ ਮੌਕੇ ਤੇ ਗਏ ਸੀ, ਵੇਖਿਆ, ਉਹਨਾਂ ਦੱਸਿਆ ਵੀ ਚਾਰ ਹਜ਼ਾਰ ਰੁਪਈਆ ਸੀ, ਕੋਈ ਚੋਰ ਕੱਢ ਕੇ ਲੈ ਗਿਆ, ਇੱਕ ਸਿਲੰਡਰ ਸਾਡਾ ਚੋਰੀ ਹੋਇਆ।
ਜੀ ਜੀ।
ਉਹ ਪੜਤਾਲ ਕਰ ਰਹੇ ਆ, ਬਿਆਨ ਲਿਖ ਕੇ ਜੈਸੀ ਕਾਰਵਾਈ ਕਰਾਂਗੇ।
ਠੀਕ ਹੈ।
ਤੇ ਨਹੀਂ, ਨਾ ਕੋਈ ਨਹੀਂ ਲਿਖਾਇਆ ਜੀ।
ਆ ਕੋਈ ਨਾਮ ਵਗੈਰਾ ਵੀ ਉਹਨਾਂ ਨੇ ਲਿਖਾਇਆ ਕਿਸੇ ਦਾ ਜੀ?
ਇਹ ਤੇ ਕੋਈ ਸ਼ੱਕ ਸ਼ੁੱਕ ਹੋਵੇ, ਕੋਈ ਦੱਸਿਆ ਹੋਵੇ?
ਉਹ ਪੁੱਛਿਆ ਸੀ ਉਹਨਾਂ ਤੋਂ, ਉਹ ਆਉਂਦੇ ਆ, ਉਹਨਾਂ ਨੂੰ ਟਾਈਮ ਦਿੱਤਾ ਜੀ ਥਾਣੇ ਦਾ, ਉਸ ਤੋਂ ਬਾਅਦ ਕਾਰਵਾਈ ਕਰਦੇ ਹਾਂ।
ਜੀ। ਠੀਕ।
ਨੁਕਸਾਨ ਕਿੰਨਾ ਕੁ ਹੈ ਜੀ?
ਨੁਕਸਾਨ ਕੋਈ ਤਕਰੀਬਨ ਹੈਗਾ ਜੀ ਛੇ ਸੱਤ ਹਜ਼ਾਰ ਦਾ ਜੀ।
ਠੀਕ ਹੈ ਜੀ।
ਹਾਂ, ਕੀ ਨਾਂ ਸਰ ਆਪਣਾ?
ਗੁਰਮੀਤ ਸਿੰਘ ਜੀ।
ਠੀਕ ਹੈ ਸਰ, thank you sir.
ਠੀਕ ਹੈ ਜੀ।